ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਆਏ ਸੀ ਗੀਜ਼ਰ ਦੀ ਰਿਪੇਅਰ ਕਰਨ ਬਿਜਲੀ ਵਾਲੇ ਦੀ। ਰਾਡ ਤੇ ਇਹਦਾ ਖਰਾਬ ਆ। ਆਪਾਂ ਨੇ ਇਹਨੂੰ ਖਾਲੀ ਕਰ ਲਿਆ ਜੀ, ਖਾਲੀ ਕਰਕੇ ਹੁਣ ਉਤਾਰਾਂਗੇ ਜੀ, ਫਿਰ ਪਾਵਾਂਗੇ ਚ ਰਾਡ ਜੀ। ਗੀਜ਼ਰ ਆਪਾਂ ਨੇ ਉਤਾਰ ਲਿਆ ਜੀ, ਪਰ ਸਭ ਨੂੰ ਬੇਨਤੀ ਹੈ ਵੀਰੇ, ਜਿਹੜਾ ਵੀ ਗੀਜ਼ਰ ਫਿਟਿੰਗ ਕਰਦਾ, ਪਲੰਬਰ ਹੈ ਜਾਂ ਬਿਜਲੀ ਵਾਲਾ, ਪ੍ਰੋਪਰ ਕੰਮ ਕਰਿਆ ਕਰੋ ਵੀਰੇ। ਗਿੱਟੀਆਂ ਗੁੱਟੀਆਂ ਲਾ ਕੇ ਦੇਖੋ ਜੀ, ਇੱਕ ਪਾਸੇ ਗੁੱਲਮੇਖਾਂ ਕੱਢ ਰਹੀਆਂ ਨੇ ਜੀ ਤੇ ਇੱਕ ਗਿੱਟੀ ਲਾ ਰੱਖੀ ਆਪਾਂ ਉੱਪਰਲੇ ਪਾਸੇ, ਥੱਲੜੀ ਗਿੱਟੀ ਖਰਾਬ ਹੈ ਜੀ। ਗੀਜ਼ਰ ਖੋਲ੍ਹਿਆ ਜਦੋਂ ਆਪਾਂ ਨੂੰ ਪਤਾ ਲੱਗਿਆ ਜੀ ਰਾਡ ਜਿਹੜਾ ਇਹ ਜੀ ਟੁੱਟੇ ਰਿਹਾ ਸੀ, ਪਟ ਕੇ ਜੀ ਇੱਥੋਂ ਜੀ, ਤੇ ਨਾਲੇ ਲੀਕਿੰਗ ਵਗੈਰਾ ਕਰਦਾ ਸੀ, ਨਾਲੇ ਕਰੰਟ ਦਿਖਾਉਂਦਾ ਸੀ ਜੀ। ਇੱਕ ਪੁਆਇੰਟ ਇਹਦਾ ਖਤਮ ਹੈ ਜੀ। ਰਾਡ ਬਿਲਕੁਲ ਪਾਟ ਰਿਹਾ, ਦੇਖੋ ਜੀ। ਰਾਡ ਆਪਾਂ ਨਵਾਂ ਲੈ ਰਹੇ, ਨਵਾਂ ਪਾ ਦਿੰਦੇ ਹਾਂ। ਸਫਾਈ ਸਫੂਈ ਆਪਾਂ ਨੇ ਅਸੈਂਬਲੀ ਦੀ ਕਰਤੀ ਤੇ ਗੀਜ਼ਰ ਦੇ ਅੰਦਰੋਂ ਵੀ ਜੀ, ਟੈਂਕ ਦੀ ਤੇ ਕਬਾੜ ਕਬੂੜ ਕੱਢ ਕੇ ਆਪਾਂ ਨੇ ਜੀ ਤੇ ਪਾ ਲਿਆ ਰਾਡ ਨਵਾਂ ਜੀ, ਫਿਰ ਇਹਨੂੰ ਚਲਾਵਾਂਗੇ ਆਪਾਂ ਜੀ। ਗੀਜ਼ਰ ਆਪਣਾ ਚੱਲ ਗਿਆ ਜੀ ਤੇ ਲੀਕਿੰਗ ਲੂਕਿੰਗ ਵੀ ਹੈਗਾ ਜੀ।